ਸਭ ਤੋਂ ਵੱਡਾ ਅਨਫੋਰਚੂਨੇਟ ਹੈ ਤੇਰੇ ਮੂਰੇ ਥਾਂ ਸੁਟਿਆ ਭਾਵੇਂ ਸੁਤਣ ਸੋ ਆਪ ਆਵੇ ਲਹਿੰਗਾ ਜਿੰਨਾ ਸਟੇਜ ਬੜਾ ਅਨਫੋਰਚੂਨੇਟ ਗੱਲ ਹੈ ਸਾਰੀ ਸਰਕਾਰ ਜੀ ਟੋਟਲ ਆਪਟਿਕਸ ਤੇ ਚੱਲਦੀ ਐਸੈਂਬਲੀ ਨੂੰ ਐਜ਼ ਅ ਸਟੇਜ ਵਰਤਦੇ ਨੇ ਸਟੇਜ ਆਰਟਿਸਟ ਆ ਨੇ ਸਟੇਜ ਵਰਤਦੇ ਨੇ ਹੋਰ ਕੋਈ ਕੰਮ ਨਹੀਂ ਹੁਣ ਸੀਐਸਐਫ ਚਲੋ ਮੈਂ ਇੱਕ ਬਹੁਤ ਅੱਛਾ ਵੈਲਕਮ ਸਟੈਪ ਹੈ ਮੁਬਾਰਕ ਦਿਨਾ ਓਏ ਇੱਕ ਮਿੰਟ ਸੁਣ ਤੇ ਲਓ ਬੀਬਾ ਜੀ ਸੁਣੋ ਬੇਣੀ ਸੁਣੋ ਮੇਰੀ ਇੱਕ ਸਪੀਕਰ ਸਾਹਿਬ ਹੁਣ ਗੱਲ ਕਰ ਤੇ ਮੈਨੂੰ ਤੁਹਾਡੇ ਨਾਲ ਨਹੀਂ ਮੈਂ ਕਰੀ ਤੁਹਾਡੇ ਨਾਲ ਰਿਆਂ ਦੀ ਇਹਨਾਂ ਵੱਲ ਤੇ ਮੈਂ ਵੇਖ ਰਿਹਾ ਤੁਸੀਂ ਬੋਲੋ ਤੁਹਾਡੇ ਸ਼ੇਰਾਂ ਵੱਲ ਤੇ ਆਣੇ ਮੇਰਾ ਬੋਲੋ ਬੋਲੋ ਮੇਰੀ ਬੇਨਤੀ ਸੁਣੋ ਜੀ ਜੇ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਇੰਨਾ ਇਸ ਗੱਲ ਤੇ ਹੈ ਕਿ ਸੀਐਸਐਫ ਹਟਾ ਕੇ ਪੰਜਾਬ ਪੁਲਿਸ ਲਾਈ ਦੇ ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਅਟ ਉਥੇ ਪੰਜਾਬ ਪੁਲਿਸ ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਾਈ ਦੀ ਉਥੇ ਸੀਐਸਐਫ ਰੱਖਤੀ ਜਿੱਥੇ ਆ ਕੀਤਾ ਹੈ ਉੱਥੇ ਵਿਡਰੋ ਕਰੋ ਸੀਐਸਐਫ ਨੂੰ ਜਿੱਥੇ ਆਪ ਬੈਠੇ ਹੋ ਉੱਥੇ ਡਰਦੇ ਸੀ ਸੀਐਸਐਫ ਲਈ ਕਨਟ੍ਰਡਿਕਟਰੀ ਵੇਖੋ 왓 ਅ ਬਿਗ ਕਨਟ੍ਰਡਿਕਸ਼ਨ ਇਸ ਗਵਰਨਮੈਂਟ ਦੀ ਆ ਭਾਕੜਾ ਮੈਨੂੰ ਇੱਕ ਗੱਲ ਦੱਸੋ ਜੀ ਤੁਸੀਂ ਜਿੰਨੂੰ ਬੱਤੀ ਲਾਓ ਉਹਨਾਂ ਨੂੰ ਲਾ ਦੇਣ ਦਿਓ ਇੱਕ ਮਿੰਟ ਇੱਕ ਮਿੰਟ ਤੁਸੀਂ ਮੈਨੂੰ ਦੱਸੋ ਜਿੰਨੂੰ ਮਰਜ਼ੀ ਲਾਓ ਅਸੀਂ ਅਸੀਂ ਇਸ ਨੂੰ ਵੈਲਕਮ ਕਰਦੇ ਹਾਂ ਬਟ ਆਪਟਿਕਸ ਤੋਂ ਇਲਾਵਾ ਕੁਝ ਹੋਰ ਹੈ ਤੁਸੀਂ ਆਪਣੀ ਸੈਕਟਰੀਅਟਰੀਅਟ ਦੇ ਬਾਹਰ ਤੇ ਸੀਐਸਐਫ ਲਈ ਆਪਣੀ ਜਾਨ ਬਚਾਉਣ ਵਾਸਤੇ ਉਥੇ ਕਹਿੰਦੇ ਸਾਡਾ ਪਾਣੀ ਬਚਾਉਣ ਵਾਸਤੇ ਪੰਜਾਬ ਪੁਲਿਸ ਚਾਹੀਦੀ ਹੈ ਇਹਨਾਂ ਨੇ ਬੰਦੂ ਇੱਕ ਮਿੰਟ ਸਰ ਮੇਰੀ ਸਰ ਅ ਅਮਨ ਜੀ ਇਹਨਾਂ ਨੇ ਇੱਕ ਮਿੰਟ ਲੈਟਨ ਕੰਪਲੀਟ ਦੈਨ ਯੂ ਕੈਨ ਅਨਸਰ ਜੀ ਜੀ ਇਹ ਮੈਨੂੰ ਦੱਸੋ ਹੈ ਕੋਈ ਗੱਲ ਠੀਕ ਹੈ ਜੀ ਇਹਦਾ ਜਵਾਬ ਦਿਓ ਤੁਸੀਂ ਕਿ ਤੁਸੀਂ ਉਥੋਂ ਵਿਡਰੋਅ ਕਰ ਲਿਆ ਇਹ ਕਹਿੰਦਾ ਬਹੁਤ ਚੰਗਾ ਕੀਤਾ ਸੈਕਟਰੀਅਰ ਦੱਸੋ ਮਤੇ ਮਤੇ ਨਾਲ ਸਹਿਮਤ ਹੋ ਹਾਂਜੀ ਮਤੇ ਨਾਲ ਸਹਿਮਤ ਹੋ ਅਸੀਂ ਕਹਿੰਦੇ ਹਰ ਗੱਲ ਤੁਹਾਡੀ ਨਾਲ ਸਹਿਮਤ ਬਸ ਠੀਕ ਕਿਉਂਕਿ ਤੁਸੀਂ ਕਰਨਾ ਹੀ ਡਰਾਮਾ ਹੈ ਉਰਤੇ ਕਰਨਾ ਹੀ ਕੁਝ ਨਹੀਂ ਸਰ ਮੇਰਾ ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ ਪੰਜਾਬ ਦੀ 3 ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਰ ਨੂੰ ਇਹ ਸਟੇਜ ਦੱਸ ਰਹੇ ਨੇ ਸਟੇਜ ਹੈ ਸਟੇਜ ਆਰਟਿਸਟ ਤੁਸੀਂ ਹੋਵੋਗੇ ਸਟੇਜ ਆਰਟਿਸ ਤੁਸੀਂ ਹੋਵੋਗੇ ਸਪੀਕਰ ਸਾਹਿਬ ਸਪੀਕਰ ਸਾਹਿਬ ਲੈਟ ਮੀ ਕੰਪਲੀਟ ਨਾ ਦਿਸ ਇਜ਼ ਦਿਸ ਇਜ਼ ਰੈਡਿਕਿਊਲਸ ਜੇ ਉਹ ਦੱਸ ਕਰੋ ਜੀ ਤੁਸੀਂ ਇੱਕ ਮਿੰਟ ਤੁਸੀਂ ਆਰਟਿਸਟ ਹੋ ਨਹੀਂ ਸਰ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਇੱਕ ਮਿੰਟ ਹੋ ਚੱਲ ਛੱਡੋ ਇੱਕ ਮਿੰਟ ਤੁਸੀਂ ਆਰਟਿਸਟਾਂ ਜੀ ਸਾਰੇ ਇੱਕ ਮਿੰਟ ਤੁਸੀਂ ਆਰਟਿਸਟਾਂ ਸਾਰੇ ਮੇਰੇ ਸਾਹਮਣੇ ਬੈਠੇ ਇੱਕ ਮਿੰਟ ਬੈਠੋ ਸਪੀਕਰ ਸਾਹਿਬ ਸਪੀਕਰ ਸਾਹਿਬ ਕੇਰ ਰੈਸ ਕਰੋ ਸਪੀਕਰ ਸਾਹਿਬ ਕੇਰ ਰੈਸ ਕਰੋ ਇਮੀਡੀਐਟਲੀ ਇਮੀਡੀਡੀਐਂਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ ਸਰ ਥਿਸ ਇਜ਼ ਰੈਡੀਕਲਸ ਸਰ ਸਰ ਵਿਧਾਨ ਸਭਾ 3 ਕਰੋੜ ਇਹਦਾ ਮਤਲਬ ਹੈ ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜडम ਨੂੰ ਚੈਲੰਜ ਕਰ ਰਿਹਾ ਬੰਦਾ ਇਹ 3 ਕਰੋੜ ਲੋਕਾਂ ਦੀ ਵਿਜडम ਨੂੰ ਕਮਾਲ ਹੋਈ ਪਈ ਆ ਸ਼ਬਦਾਂ ਦੀ ਮर्यादा ਨੂੰ ਬੁਲਾ ਕੇ ਰੱਖਿਆ ਜਾਵੇ ਸਟੇਜ ਆਰਟਿਸਟੋ ਜੀ ਆਪ ਦੇ ਆਪ ਦੇ ਸਾਥੀਆਂ ਨੂੰ ਪੁੱਛ ਲੋ ਇਹ ਸਟੇਜ ਆਰਟਿਸਟ ਨੇ ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਦੇ ਚੁਣਿਆ ਨੁਮਾਇੰਦੇ ਨੇ ਬਾਜਾ ਸਾਹਿਬ ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਇਹਨਾਂ ਨੇ ਆ ਵੀ ਵਿਧਾਨ ਸਭਾ ਦਾ ਹਿੱਸਾ ਹੈ ਤੁਸੀਂ ਆਪ ਦੇ ਸਾਥੀਆਂ ਨੂੰ ਪੁੱਛੋ ਇਹ ਕਲਾਕਾਰ ਨੇ ਕੀ ਲੀਡਰ ਨੇ ਹੈ ਕਲਾਕਾਰ ਨੇ ਕਲੇ ਕਲਾਕਾਰ ਨੇ ਪਹਿਲੇ ਤੇ ਇਹਨਾਂ ਨੂੰ ਪੁੱਛੋ ਪਹਿਲੇ ਇਹਨਾਂ ਨੂੰ ਪੁੱਛੋ ਤੁਸੀਂ ਕਲਾਕਾਰਾਂ ਨੂੰ ਅਮਨ ਜੀ ਕਮਾਲ ਹੋਈ ਪਈ ਹੈ ਇਹਨਾਂ ਦੀ ਕਲਾਕਾਰੀ ਤੁਹਾਡੀ ਗੱਲ ਆ ਗਈ ਸਪੀਕਰ ਸਾਹਿਬ ਥਿਸ ਇਜ਼ ਰੈਡੀਕੁਲਸ ਮੁੱਦੇ ਤੇ ਹੋ ਵੀ ਆਰ ਨਾਟ ਗੋਇੰਗ ਟੂ ਬੈਠੋ ਜੀ ਬੈਠੋ ਸਪੀਕਰ ਸਾਹਿਬ ਕੀ ਹੈ ਜੀ ਇਹ ਦੱਸੋ ਤੁਸੀਂ ਬੈਠੋ ਜੀ ਪਹਿਲਾ ਸਪੈਸ਼ਲ ਸੈਸ਼ਨ ਤੁਸੀਂ ਬੈਠੋ ਬਾਜਵਾ ਜੀ ਬਾਜਵਾ ਜੀ ਬੈਠੋ ਤੁਸੀਂ ਸਪੈਸ਼ਲ ਪਹਿਲਾ ਸੈਸ਼ਨ ਅਮਨ ਜੀ ਕੰਟੀਨਿਊ ਕਰੋ ਕੰਟੀਨਿਊ ਕਰੋ ਸਪੀਕਰ ਸਾਹਿਬ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਕਿ ਕਿ ਅਸੀਂ ਸਾਰੇ ਲੋਕ ਚਾਹੇ ਇਧਰ ਨੇ ਚਾਹੇ ਇਧਰ ਨੇ ਬੜੇ ਮੇਰੇ ਲਈ ਮੇਰੇ ਲਈ ਬੜੇ ਸਤਿਕਾਰਯੋਗ ਨੇ ਇਹ ਦੋ ਦੋ ਢਾਈ ਢਾਈ ਤਿੰਨ ਤਿੰਨ ਲੱਖ ਲੋਕਾਂ ਦੇ ਨਮਾਇंदे ਨੇ ਤੇ ਇਹ ਜਨਾਬ ਇਕੱਲੇ ਸਾਰਿਆਂ ਨੂੰ ਸਟੇਜ 'ਤੇ ਲਾ ਦੇਸ ਨੇ ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਖਾਂ ਕੁਛ ਹੋਰ ਦਿੱਲੀ ਜਾ ਕੇ ਅੱਖਾਂ ਕੁਛ ਹੋਰ ਇਹ ਸੀਆਈਐਸਫ ਦੀ ਗੱਲ ਕਰਦੇ ਨੂੰ ਸੁਣ ਲਓ ਮੇਰੀ ਗੱਲ ਜੀ ਇਹਨਾਂ ਨੇ ਇਹਨਾਂ ਨੇ ਓਬਜੈਕਸ਼ਨ ਕੀ ਰੇਜ਼ ਕੀਤਾ ਕਿ ਜੀ ਸੈਕਟਰੀਅਟਰੀਟ ਦੇ ਵਿੱਚ ਸੈਕਟਰੀਅਟਰੀਟ ਦੀ ਸੀਐਸਐਫ ਦੀ ਸਕਿਉਰਿਟੀ ਕਿਉਂ ਸਰ ਸੈਕਟਰੀਅਟਰੀਟ ਚੰਡੀਗੜ੍ਹ ਦੇ ਵਿੱਚ ਹੈ ਚੰਡੀਗੜ੍ਹ ਦੀ ਜਿਹੜੀ ਰੈਸਟ੍ਰਿਕਸ਼ਨ ਹੈ ਜਿਹੜੀ ਉਹ ਯੂਟੀ ਹੈ ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ ਜਿਹੜਾ ਆਹ ਮਤਾ ਤੁਸੀਂ ਵਰਿੰਦਰ ਗੋਇਲ ਜੀ ਦਾ ਵਰਿੰਦਰ ਗੋਇਲ ਜੀ ਦਾ ਮਤੇ ਜਿਹੜਾ ਪੜ ਕੇ ਦੇਖ ਲੋ ਜਿਹੜੀ ਪਾਖੜਾ BBMP ਦੀ ਜੂਰਿਸਡਿਕਸ਼ਨ ਹੈ ਜੂਰਿਸਡਿਕਸ਼ਨ ਹੈ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ 70 ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ ਹੁਣ ਸਾਡੀ ਔਰ ਹਿਮਾਚਲ ਦੀ ਜੂਰਿਸਡਿਕਸ਼ਨ ਦੇ ਵਿੱਚ ਆ ਕੇ BSF CISF ਆ ਕੇ ਕਬਜ਼ਾ ਕਰ ਲੈ ਵਾਟ ਸੈਂਸ ਧਦਰ ਮੇਕ ਹੈ ਉਸ ਗੱਲ ਦਾ ਕੋਈ ਲੌਜੀਕ ਜੀ ਇਹਨਾਂ ਨੂੰ ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ ਪ੍ਰੋਬਲਮ ਕੀ ਹੈ ਹੁਣ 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 ਪ੍ਰੋਬਲਮ ਕੀ ਹੈ ਬਾਜਵਾ ਜੀ ਤੁਸੀਂ ਬੈਠੋ ਉਹਨਾਂ ਨੂੰ ਗੱਲ ਕਰ ਲੈਂਦੇ ਹੋ ਤੁਹਾਡੀ ਗੱਲ ਸੁਣ ਲਈ ਤੁਹਾਡੇ ਸਾਥੀ ਤੁਹਾਨੂੰ ਫੇਰ ਮੌਕਾ ਮਿਲੇਗਾ ਸਪੀਕਰ ਸਾਹਿਬ ਹੁਣ ਤੁਹਾਨੂੰ ਮੈਂ ਜੀ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਨਾ ਅੰਦਰਲੀ ਗੱਲ ਇਹ ਹੈ ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ ਤੁਸੀਂ ਬਾਜਵਾ ਬਾਜਵਾ ਤੇ ਭਾਜਪਾ ਵੈਸੀ ਬੜਾ ਮੇਲਜਾ ਖਾਂਦੇ ਨੇ ਆਪਸ 'ਚ ਫੇਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਮੈਨੂੰ ਲੈਟ ਮੀ ਕੰਪਲੀਟ ਜੀ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਉਹ ਇਹ ਰਚੇ ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ ਕੇਂਦਰ ਸਰਕਾਰ ਨਾਲ ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ ਕੇ ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ ਚ ਐਫ ਆਈ ਆਰ ਨਹੀਂ ਹੁੰਦੀ ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ ਕੱਲਾ ਰੌਲਾ ਪਾਉਣਾ ਹੈ ਬਾਹਰ ਜਾਣਾ ਹੈ ਤੇ ਅਸੀਂ ਤੁਹਾਡਾ ਪਰਚਾ ਖلاف ਕਰ ਦਿੰਦੇ ਆ ਸਾਡੇ ਦੇ ਪਰਚਾ ਕਰਦਾ 36 ਕਰੋ ਪਰਚਾ ਜੇ ਉਹ 36 ਕਰੋ ਪਰਚਾ ਕੋਈ ਪ੍ਰਵਾ ਨਹੀਂ ਹੈਗੀ ਇਹ ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ ਇਹ ਇਹ ਰਲੇ ਮਿਲੇ ਨੇ ਇਹ ਔਰ ਭਾਜਪਾ ਤੇ ਬਾਜਵਾ ਹੋਣਾ ਜਿਵੇਂ ਇੱਕ ਮੁਠੋ ਹੀ ਖੜੇ ਨੇ ਜੀ ਸਾਰਾ ਪੰਜਾਬ ਸਮਝੀ ਖੜਾ ਹੈ ਠੀਕ ਹੈ ਥੈਂਕ ਯੂ ਇੱਕ ਮਿੰਟ ਜੀ ਮੈਂ ਇੱਕ ਮਿੰਟ ਕੀਮਾ ਜੀ ਬੈਠੋ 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 ਤੁਸੀਂ ਬੈਠੋ ਇੱਕ ਮਿੰਟ ਇੱਕ ਮਿੰਟ ਬੈਠੋ ਮੈਂ ਬੈਠੋ ਬਾਜਵਾ ਜੀ ਮੈਂ ਸਾਰੇ ਸਤਕਾਰਯੋਗ ਮੈਂਬਰਸ ਸਾਹਿਬਾਨ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਮੁੱਦੇ ਤੇ ਰਹੀਏ ਜਿਹੜੇ ਮੁੱਦੇ ਦੀ ਡਿਸਕਸ਼ਨ ਹੈ ਆਪਾਂ ਉਸ ਮੁੱਦੇ ਤੇ ਰਹੀਏ ਉਸ ਤੋਂ ਬਾਹਰ ਅਗਰ ਜਾਵਾਂਗੇ ਤੇ ਫਿਰ ਤੇ ਐਂਡਲੈਸ ਹੈ ਬੜਾ ਸੰਵੇਦਨਸ਼ੀਲ ਮੁੱਦਾ ਹੈ ਮਤਾ ਲੈ ਕੇ ਆਏ ਮੰਤਰੀ ਜੀ ਸੀਆਈਐਸਐਫ ਆੜਾ ਆਪਾਂ ਉਹਦੇ ਤੇ ਰਹੀਏ